ਹਾਂ ਤੇ 76 ਦੇ ਕੰਸੈਪਟ ਚ ਲੈਣਾ ਹੈ ਹਾਂ ਜਿਹੜੇ ਤੇਰੇ ਇਹ ਦੂਜਾ ਦਾ ਹੈ ਤੇ ਵਰਗੇ ਲੁਕੋ ਯਾਰ ਇਤਨੇ ਜਵਾਬ ਦੇ ਆਪਣੇ ਪਰਦੇਸ ਲੋਕੀ ਦੇ ਵਾਲੇ ਪੰਜ ਕਿੰਨੇ ਤੇ ਇਟਲੀ ਤੇ ਥੋੜੀ ਜਿਹੀ ਹੋਰ ਗੁਣੀ ਤਾਂ 컬러 ਰਹਿਦਾ ਥੋੜਾ ਗੁਣੀ ਕਿਉਂ ਦਾਲਦਾ ਹੈ ਲੋਕੀ ਹਾਣੀ ਲੋਕੀ ਜੀ

ਦੂਜੇ ਬੰਦੇ ਨੇ ਵੀ ਗੀਅਰ ਤੇ ਹਾਂ ਕਰਨਾ ਕੀ ਹੈ ਉਸਨੂੰ ਆਗੂ ਜਲਾਣੇ ਲਈ ਆਗ ਜਲਾਣੇ ਤੋਂ ਜੇ ਪਤਾ ਉਸੇ ਪੋਲੂਸ਼ਨ ਕਿੰਨਾ ਫੈਲੇਗਾ ਉਹ ਮਾਰੇ ਪਾਸੇ ਵੀ ਹੋਰ ਨਹੀਂ ਹੈ ਜਗਾ ਇਧਰ ਦੇਖ ਲੋ ਜੀ ਜੋ ਵੀ ਤੇ ਉਹ ਖਤਮ ਹੋ ਰਹੀ ਹੈ ਸਭ ਹੈਂ ਸਾਲ ਪੁਰਾਣੀ ਪਰ ਤੂੰ ਵਰਤ ਨਹੀਂ ਆ ਖਤਮ ਹੋਣੀ ਆ ਆ ਕੱਪੜੇ ਵੀ ਫੱਟਣੇ ਇੱਕ ਦਿਨ ਵਰਤ ਦਾ ਵਰਤ ਹੀ ਖਤਮ ਹੋ ਗਈ ਬਿੜਾ ਕਰ ਕਰੀ ਜਾਂਦੇ ਹਵਾ ਦਾ ਪੋਲੂਸ਼ਨ ਇਧਰ ਦੇਖ 에ਅਰ ਸਭ ਖਤਮ ਬੰਦਾ ਵੀ ਖਤਮ ਹਵਾ ਉਹ ਬੰਦਾ ਲਊ ਕੀ ਬੰਦੇ ਹਵਾ ਲੈਣੇ ਸਾ ਉਹ ਵੀ ਖਰਾਬ ਘੋੜਾ ਖਾਣਾ ਤੋਂ ਉਹ ਵੀ ਖਰਾਬ ਦਿਖਾ ਉਧਰ ਹੱਥ ਵਰਗਰ ਉਧਰ ਉਧਰ ਦਿਖਾ ਹੱਥ ਉਹ ਦਿਖਾ ਲੈ ਠੀਕ ਹੋ ਜਾ ਨਹੀਂ ਸਰ ਆ ਦੇ ਸਰ ਉਹ ਰਾਂਗ ਨਾਲ ਹੀ ਬਦਲ ਗਿਆ ਇੰਨੇ ਕਿੰਨੇ ਘੋੜਾ ਉਹਨਾਂ ਜਾ ਗਿਆ ਪਾਣੀ ਪਾਣੀ ਜੇ ਲਾਈਨਾਂ ਨਹੀਂ ਕਿੰਨ ਸਕਦਾ 1 2 3 4 5 6 7 8 9 10 10 ਕੀ ਹੈ ਕਿੰਨੀ ਲਾਈਨ ਹੈ ਇਧਰ ਕੋ ਗਿਣਤੀ ਕਰ ਤਿੰਨ ਲਾਈਨ ਇਧਰ ਕੋ ਆ ਇਧਰ ਕੋ ਕਿੰਨੀ ਹੈ 1 2 4 5 ਆਗੇ ਵੀ ਆ ਨਾ ਚਾਰ ਹੈ 1 2 3 4 5 5 ਹਾਂ ਜੀ ਮੈਂ ਕਹਿ ਰਹਾ ਹਾਂ ਇਧਰ ਕੋ 10 ਹੈ 10 ਹੈ ਜੀ 10 ਹੈ ਮੈਂ ਕਹਿੰਦਾ ਜੀ ਇਹ ਤੋਂ ਕੀ ਕਰਦਾ 170 ਬੋਰੇ ਤੇਰੇ ਸ਼ੱਕਰ ਦੇ ਆ 170 ਬੋਰੇ ਤੂੰ ਸੱਚ ਬਤਾ ਇਹ ਸ਼ੱਕਰ ਹੈ ਕਿ ਖੰਡ ਹੈ ਸੱਚ ਝੂਠ ਨਹੀਂ ਬੋਲਣਾ ਜੇ ਸੱਚ ਬੋਲਣਾ ਵੈਸੇ ਬੋਲ ਤੂੰ ਸ਼ੱਕਰ ਹੈ ਕਿ ਖੰਡ ਹੈ ਜੀ ਹਾਂ ਜੀ ਖੰਡ ਵਿੱਚ ਹੈ ਅਜੇ ਸ਼ੱਕਰ ਨਹੀਂ ਖਾਣਗੇ ਲੋਕ ਖੰਡ ਖਾਣਗੇ ਠੀਕ ਹੈ ਓਕੇ ਪਾਣ ਜੀ ਵਾਲਿਆਂ ਤੋਂ ਲਓ ਜੀ ਅਰੇ ਮੁੱਖ ਅਸਾ ਸਾਡਾ ਮੀਟਿੰਗ ਅੱਜ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਨੀਟੂ ਜਿਹੜਾ ਵੇਲਣੇ ਵਾਲਾ ਹੈਗਾ ਇਹ ਗੁੜ ਬਣਾਉਂਦਾ ਆ ਪਰ ਇਹ ਕੈਮੀਕਲ ਤੇ ਚੀਨੀ ਜਿਹੜੀ ਆ ਮਾੜੇ ਦਰਜੇ ਦੀ ਚੀਨੀ ਮਿਲਾ ਕੇ ਦੇ ਖੰਡ ਕਰਦਾ ਅੱਜ ਇਹਦੇ ਕੋਲ ਜਿਹੜੀ ਆ ਭਾਰੀ ਮਾਤਰਾ ਦੇ ਵਿੱਚ ਚੀਨੀ ਬਾਹਰੋਂ ਆ ਕੇ ਉਤਰੀ ਆ ਤੇ ਜਿਹੜਾ ਆ ਉਹਨੂੰ ਟਖਾਣੇ ਲਗਾਏਗਾ ਤੇ ਫਿਰ ਹੋਲੀ-ਜੋਲੀ ਕਰਕੇ ਗੋੜਚ ਮਿਲਾਏਗਾ ਤੇ ਮੈਂ ਆਪਣੀ ساری ਟੀਮ ਲੈ ਕੇ ਜਦੋਂ ਇੱਥੇ ਆਇਆ ਤਾਂ ਟਰਾਲੀ ਬੇਲਣੇ ਦੇ ਉੱਤੇ ਵਾਕਈ ਭਰੀ ਹੋਈ ਸੀ ਜਿਹਦੇ ਵਿੱਚ ਇਹਨੇ ਆਪਣੇ ਮੂੰਹੋਂ ਦੱਸਿਆ ਕਿ 100 ਤੋਂ ਬਾਅਦ ਜਿਹੜੇ ਆ ਥੈਲੇ ਆ ਕੀਨੀ ਦੇ ਹੈਗੇ ਆ ਜੀ ਉਸੇ ਵੇਲੇ ਡਾਕਟਰ ਸਾਹਿਬ ਨੂੰ ਡਿਸਟ੍ਰਿਕਟ ਹੈਲਥ ਆਫੀਸਰ ਡਾਕਟਰ ਲਖਵੀਰ ਸਿੰਘ ਉਹਨਾਂ ਨੂੰ ਫੋਨ ਕੀਤਾ ਆਪਣੇ ਸੀਨੀਅਰ ਅਫਸਰਾਂ ਨੂੰ ਮੈਂ ਫੋਨ ਕੀਤਾ ਜੋ ਟੀਮ ਲੈ ਕੇ ਡਾਕਟਰ ਸਾਹਿਬ ਆ ਗਏ ਨੇ ਸੈਂਪਲ ਲੈ ਰਹੇ ਨੇ ਆ ਕਿਉਂ ਇਹ ਸਾਡਾ ਹੈਲਥ ਡਿਪਾਰਟਮੈਂਟ ਦਾ ਤੇ ਪੰਜਾਬ ਪੁਲਿਸ ਦਾ ਜਿਹੜਾ ਇਹ ਸਾਂਝਾ ਆਪਰੇਸ਼ਨ ਹੈਗਾ ਜਿਹਦੇ ਵਿੱਚ ਮਾਨਯੋਗ ਐਸਪੀ ਸਾਹਿਬ ਨੇ ਸਾਨੂੰ ਪਹਿਲਾਂ ਹੀ ਹਦਾਇਤ ਕੀਤੀ ہوئی ਆ ਕਿ ਇਹ ਜਿਹੜੇ ਲੋਕ ਮਲਾਵਟ ਕਰਦੇ ਆ ਸਾਡੇ ਪੰਜਾਬ ਨੂੰ ਬੱਚਿਆਂ ਨੂੰ ਜਿਹੜੀ ਆ ਇਹ ਜ਼ਹਿਰ ਖਿਲਾ ਰਹੇ ਆ ਜਿਹਦੇ ਉੱਤੇ ਜਿਹੜਾ ਇਹਨਾਂ ਨੂੰ ਬਖਸ਼ਾ ਨਾ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਸੇ ਲੜੀ ਵਿੱਚ ਅੱਜ ਡਾਕਟਰ ਸਾਹਿਬ ਨੇ ਆਏ ਆ ਸਾਡੇ ਸੱਦੇ ਦੇ ਉੱਤੇ ਤੇ ਆਪਣੀ ਸੈਂਪਲਿੰਗ ਕਰ ਰਹੇ ਨੇ ਇਹ ਜੋ ਫੂਡ ਸੇਫਟੀ ਟੀਮ ਹੈਗੀ ਆ ਜੋ ਵੀ ਕਾਨੂੰਨ ਅਨੁਸਾਰ ਇਹਨਾਂ ਦੀ ਸੈਂਪਲਿੰਗ ਕਰਕੇ ਆਪਣੀ ਕਾਰਵਾਈ ਅਮਲ ਵਿੱਚ ਲਿਆ ਰਹੀ ਧੰਨਵਾਦ ਰੋਲ ਸਰ ਮੈਨੂੰ ਜਿਹੜੇ ਮੁੱਖ ਥਾਣਾ ਅਫਸਰ ਜਿਹੜੇ ਐਸ ਐਚਓ ਮੇਟੀਆਣਾ ਜਗਜੀਤ ਸਿੰਘ ਹੈਗੇ ਆ ਇੰਸਪੈਕਟਰ ਸਾਹਿਬ ਸਾਡੇ ਇਹਨਾਂ ਨੇ ਫੋਨ ਕਾਲ ਗਈ ਆ ਔਰ ਉਹਨਾਂ ਨੇ ਕਿਹਾ ਸੀ ਵੀ ਡਾਕਟਰ ਸਾਹਿਬ ਇੱਥੇ ਟਰਾਲੀ ਇੱਕ 베ਲਣਾ ਆ ਫਗਵਾੜਾ ਰੋਡ ਤੇ ਅੱਤੋਵਾਲ ਦੇ ਲਾਗੇ ਇੱਥੇ ਪੂਰੀ ਖੰਡ ਦੇ ਨਾਲ ਟਰਾਲੀ ਭਰੀ ਹੋਈ ਆ ਤੁਸੀਂ ਆਓ ਤੇ ਇਹ 베ਲਣੇ ਤੇ ਜਿੱਦਾਂ ਪਤਾ ਹੀ ਹੁੰਦਾ ਵੀ ਗੁੜ ਨਹੀਂ ਬਣਾਉਂਦੇ ਲੋਕ ਖੰਡ ਹੀ ਮਿਲਾ ਕੇ ਵੇਚੀ ਜਾਂਦੇ ਆ ਔਰ ਖੰਡ ਵੀ ਜਿਹੜੀ ਉਹ ਬੜੀ ਘੱਟ ਦਰਜੇ ਦੀ ਘਟੀਆ ਦਰਜੇ ਦੀ ਲਿਆਉਂਦੇ ਅਸੀਂ ਆਏ ਆ ਮੇਰੀ ਫੂਡ ਸੇਫਟੀ ਟੀਮ ਆਈ ਆ ਮਨੀਸ਼ ਸੋਢੀ ਫੂਡ ਸੇਫਟੀ ਅਫਸਰ ਨਰੇਸ਼ ਕੁਮਾਰ ਸਾਡੇ ਹੁਸਨ ਲਾਲ ਜੀ ਸਾਡੇ ਪਾਇਲਟ ਸਾਡੇ ਨਾਲ ਆ ਤੇ ਅਸੀਂ ਇੱਥੇ ਆ ਕੇ ਵਾਕਿਆ ਹੀ ਦੇਖਿਆ ਜਗਜੀਤ ਜੀ ਇਹਨਾਂ ਦੀ ਸਾਰੀ ਪੁਲਿਸ ਪਾਰਟੀ ਨਾਲ ਆ ਸੋ ਜਦੋਂ ਇੱਥੇ ਆ ਕੇ ਦੇਖਿਆ ਤੇ ਖੰਡ ਦੇ ਸੈਂਪਲ ਇਹਨਾਂ ਇਸ ਬੰਦੇ ਨੇ ਮੰਨਿਆ ਨੀਟੂ ਨੇ ਇਹ ਸਾਵਲੀ ਦਾ ਪਿੰਡ ਵੀ ਇਹਨਾਂ ਦੱਸਤਾ ਸਾਰਾ ਤੇ ਉਹ ਜੁਪੀ ਤੋਂ ਆਇਆ ਔਰ ਇਹ ਮੰਨਦਾ ਆ ਵੀ ਅਸੀਂ ਖੰਡ ਮਿਲਾ ਕੇ ਗੁੜ ਬਣਾਉਨੇ ਆ ਖੰਡ ਹੀ ਖਲਾਈ ਜਾਂਦੇ ਲੋਕਾਂ ਨੂੰ ਆ ਲੋਕੀ ਭਾਵੇਂ ਹੁਣੇ ਇੱਕ BMW ਗੱਡੀ 'ਚ ਦੋ ਸਰਦਾਰ ਉਤਰੇ ਆ ਔਰ ਉਹ ਸਾਡੀਆਂ ਅੱਖਾਂ ਸਾਹਮਣੇ ਮੇਰੇ ਖਿਆਲ 10 ਕਿਲੋ ਗੁੜ ਲੈ ਕੇ ਗਏ ਆ ਤੇ ਮੈਂ ਹੁਣ ਉਹਨਾਂ ਨੂੰ ਜਾਂਦਿਆ ਕਹਿਆ ਸੀ ਖਾ ਲੋ ਖੰਡ ਖਾ ਲੋ ਲੈ ਜਾਓ ਤੇ ਇਹ ਖੰਡ ਇੱਥੋਂ ਨਹੀਂ ਖਰੀਦ ਸਕਦੇ ਕਿਸੇ ਦੁਕਾਨ ਤੋਂ ਤੁਸੀਂ ਸੋ ਇਹ ਇਹਨਾਂ ਨੂੰ ਇਹ ਪੁੱਛੇ ਕਿ ਜੂਪੀ ਵਾਲਿਓ ਜੇ ਤੁਸੀਂ ਪੰਜਾਬ 'ਚ ਸਾਨੂੰ ਖੰਡ ਹੀ ਖਾਣ ਆਏ ਆ ਤੇ ਖੰਡ ਤਾਂ ਅਸੀਂ ਵਧੀਆ ਦਰਜੇ ਦੀ ਆਪੇ ਖਰੀਦ ਲਾਂਗੇ ਤੁਹਾਡੇ ਤੋਂ ਕਿਉਂ ਖਰੀਦਣੀਆਂ ਤੁਹਾਡੇ ਗੋੜ ਤਾਂ ਮੈਨੂੰ ਲੱਗਦਾ ਇਹ ਆਜੇ ਬਾਈਂਡਰ ਯੂਜ਼ ਕਰਦੇ ਆ ਖੰਡ ਨੂੰ ਨਾ ਬਾਈਂਡ ਕਰਨ ਲਈ ਤੇ ਜਿਹੜਾ ਇਹਨਾਂ ਦਾ ਅੱਤ ਦਰਜੇ ਦਾ ਘਟਿਆ ਘੋੜਾ ਮੈਂ ਇਹ ਜ਼ਰੂਰ ਅਪੀਲ ਕਰਦਾ ਲੋਕਾਂ ਨੂੰ ਵੀ ਪਲੀਜ਼ ਮੇਰੇ ਪੰਜਾਬੀ ਭਰਾਵੋ ਜਿਹੜਾ ਵੀ ਵੱਸਦਾ ਆ ਜਿਹੜਾ ਫੋਰਨ ਚ ਮੇਰੇ ਐਨ ਆਰ ਆਈ ਭਰਾ ਆ ਰੁੱਕ ਗਏ ਉੱਥੇ ਆਉਂਦੇ ਆਉਂਦੇ ਸੋ ਜਿੰਨੇ ਵੀ ਇਹਨਾਂ ਨੇ ਵੀ ਗੋੜ ਬੜੇ ਚਾਵਾਂ ਨਾਲ ਖੜਾ ਉਧਰ ਜਾ ਕੇ ਵੀ ਸਾਡੇ ਗੁੜ ਦਾ ਹਾਲਾਤ ਇਹਨਾਂ ਨੇ ਇਹ ਬਣਾਤੇ ਆ ਇਹ ਖੰਡ ਦੇ ਰਹੇ ਆ ਖੰਡ ਲੋਕੀ ਵਿਚਾਰੇ ਮਰੀਜ਼ਾਂ ਚਾਵਾ ਨਾਲ ਕੋਈ ਖਾਂਦੇ ਆ ਬਾਹਰ ਲੈ ਜਾਂਦੇ ਆ ਸੋ ਇਹ ਪਤਾ ਨਹੀਂ ਸੁਧਰਨ ਦਾ ਕਿਦੋਂ ਸੁਧਰਨਗੇ ਪਰ ਅਸੀਂ ਸੈਂਪਲ ਲੈ ਲੈਣੇ ਆ ਖੰਡ ਦੇ ਖੰਡੇ ਦੇ ਬੁਰੇ ਸਾਰੇ ਸੀਲ ਕਰ ਦੇਣੀਆਂ ਉਹ ਲਾ ਕੇ ਅੰਦਰ ਸਟੋਰ ਚ ਸੈਂਪਲ ਦੇਖਾਂਗੇ ਕੀ ਆਉਂਦੇ ਇਸ ਰਿਜ਼ਲਟ ਕਿਦਾਂ ਦਾ ਆਉਂਦਾ ਉਦਾਂ ਦੀ ਫੇਰ ਕਾਰਵਾਈ ਕਰਾਂਗੇ ਇਹਦੇ ਤੇ ਸਾਡੀ ਫੂਡ ਫੂਡ ਸੇਫਟੀ ਟੀਮ ਬਲੋ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਜਿੱਦਾਂ ਐਸਐਚਓ ਸਾਹਿਬ ਨੇ ਜਾਂ ਕੋਈ ਹੋਰ ਬੰਦੇ ਵੀ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਕਿ ਇਹਨਾਂ ਨੇ ਇਹ ਗੁੱਲਰਾਂ ਜੀਆਂ ਦੇ ਥੱਲੇ ਵੀ ਖੰਡ ਪਾੜੀ ਹੋਈ ਆ ਉਹ ਦੂਜੀ ਦੇ ਥੱਲੇ ਜਿਹੜੀ ਆ ਹੁੰਦੀ ਆ ਖੋਰੀ ਖੋਰੀ ਦੇ ਵਿੱਚ ਖੰਡਲ ਕੋਈ ਹੁੰਦੀ ਆ ਇਹ ਦੱਸੋ ਜੇ ਇਹ ਲੀਗਲ ਆ ਜੇ ਜਾਇਆ ਜਾਂ ਤਾਂ ਫਿਰ ਲੁਕਾਉਣ ਦੀ ਕੀ ਲੋੜ ਐ ਸੋ ਮੈਂ ਕਹਿਣਾ ਚਾਹੁੰਦਾ ਪਹਿਲਾਂ ਇਹਨਾਂ ਕੋ ਰੀਜ਼ਨਿੰਗ ਸਗੀ ਵੀ ਸਾਡਾ ਜਿਹੜਾ ਗੰਨਾ ਕੱਚਾ ਆ ਅਸੀਂ ਤਾਂ ਪਾਉਣੇ ਆ ਇਹਨਾਂ ਨੂੰ ਪੁੱਛਿਆ ਹੁਣ ਤਾਂ ਜਨਵਰੀ ਆ ਗਈ ਹੁਣ ਤਾਂ ਖੰਡ ਮਿੱਲਾਂ ਵੀ ਸ਼ੁਰੂ ਹੋ ਗਈਆਂ ਹੁਣ ਤੁਹਾਡੇ ਕੋ ਕਿਹੜਾ ਐਕਸਕਿਊਜ਼ ਆ ਜਾਣੀ ਆਪਣੀ ਖੰਡ ਖੜਾਉਣ ਆਏ ਆ ਪੰਜਾਬ ਚ ਸਾਨੂੰ ਇਹ ਉੱਥੇ ਜਾਣ ਜੋ ਮਰਜੀ ਕਰਨ ਖੜਾਉਣ ਆਪਣੇ ਦੇਸ਼ ਚ ਉੱਥੇ ਦੀ ਫੂਡ ਸੇਫਟੀ ਟੀਮ ਆ ਇਹਨਾਂ ਦਾ ਮਿਆਰ ਦੇਖਣਾ ਅਸੀਂ ਤਾਂ ਨਹੀਂ ਇਹਨਾਂ ਨੂੰ ਕਰਨ ਦੇਣਾ ਅਸੀਂ ਪੰਜਾਬ ਦਾ ਗੁੜ ਨਹੀਂ ਜੇ ਖਰਾਬ ਹੁਣ ਦੇਣਾ ਸਾਡਾ ਪੰਜਾਬ ਨਾਲ ਵੀ ਪਿਆਰ ਆ ਪੰਜਾਬ ਦੀ ਹਰ ਚੀਜ਼ ਨਾਲ ਪਿਆਰ ਆ ਇਹਨਾਂ ਨੂੰ ਨਹੀਂ ਹੈਗਾ ਹੁਣ ਅਸੀਂ ਕੀ ਕਰੀਏ ਇਹਨਾਂ ਦਾ ਇਹ ਆਪਣਾ ਸੁਧਾਰ ਕਰਨਾ ਨਹੀਂ ਮੈਨੂੰ ਲੱਗਦਾ ਨਹੀਂ ਸੁਧਰਨਗੇ ਕਦੀ ਹਾਂ ਥੈਂਕ ਯੂ